ਫਿਰ ਜੱਸੀ ਨੂੰ ਚੱਕਣ ਆਏ ਦੀ ਸਪੈਸ਼ਲ।
ਚੱਲ ਚੱਲ।
ਉਹ ਨਿਕਲੂਗਾ ਤੇਲ ਯਾਰ, ਹਾਲੇ ਸਮਾਰ ਕੇ ਕਸਣ ਵਾਲੀ ਐ।
ਉਹ ਖੜ ਜਾ ਫਿਰ, ਕੱਸ ਦਾਂਗੇ ਦੋ ਮਿੰਟ ਨੇ ਲਾਉਣ ਦਾ।
ਹਾਂ,
ਲੋਕ ਤਾਂ ਮੋਟਰਾਂ ਵੀ ਘੰਟਾ ਹੋਰ ਚੱਲ ਜੇ, ਅੱਧਾ ਘੰਟਾ ਹੋਰ ਚੱਲ ਜੇ, ਐਂ ਕਹਿੰਦੇ ਨੇ। ਆ ਅਸੀਂ ਦੇਖ ਲੈ ਲੈ ਬੰਦ ਕਰਦੇ ਆ।
ਹਾਏ ਹਾਏ ਓਏ,
ਆ ਉਹ ਜਿਹੜੀ ਆਪਾਂ ਬਾਹਲੀ ਮਹਿੰਗੀ ਜਿਹੀ ਨਹੀਂ ਲੈਂਦੇ ਹੁੰਦੇ ਅੰਜੀਰ, ਫੇਰ ਨਾਰ ਇੱਕ ਉਧਰ ਨਾਰ ਖੜਾ।
ਅੰਜੀਰ
ਐਨੇ ਬੂਟੇ ਦਿਖਾ ਦੇ ਲੈ, ਮੈਂ ਸ਼ਰਤ ਲਾ ਕੇ ਕਹਿਣਾ।
ਨਹੀਂ। ਕਿਵੇਂ ਆ ਜੱਸੀ ਬ੍ਰੈਡ?
ਉਹ ਬਾਹਲਾ ਘੈਂਟ ਬਣਾਉਂਦੇ ਨੇ ਯਾਰ ਇਹ।
ਇਹ ਉਹਨਾਂ ਦੀ ਲੈ ਬੀਕਾਨੇਰ ਵਾਲਿਆਂ ਦੇ।
ਹੂੰ
Welcome to my blog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਹੈ ਜੀ ਆਪਣੇ ਬਲੌਗ ਦਾ ਇੱਕ ਸੌ ਉਨਾਸੀਵਾਂ ਦਿਨ ਮਿੱਤਰੋ।
ਬਹੁਤ ਜ਼ਿਆਦਾ ਹੀ ਮਿਹਨਤ ਕਰਨੀ ਪੈਂਦੀ ਹੈ ਬਾਈ, ਇਹ ਰੀਅਲ 'ਚ ਹੀ ਬਣਦੇ ਨੇ, ਮਿਹਨਤ ਨਾਲ ਹੀ ਬਣਦੇ। ਜਿਹਦੀ ਜ਼ਿਆਦਾ ਮਿਹਨਤ ਹੁੰਦੀ ਹੈ ਉਹਦਾ ਹੀ ਸੋਹਣਾ ਹੀ ਹੁੰਦਾ।
ਹਾਂ, ਮੈਂ ਤਾਂ ਨਾ ਫੇਰ ਪਾਇਆ ਕਹਿੰਦੇ ਫੁੱਫੜ ਜੀ ਨੇ ਉਹ ਕਰਵਾਈ ਸੀ, ਇਹਦੀ ਕੋਠੀ ਪਵਾਈ ਸੀ, ਤਾਂ ਹੀ ਉਹਨੇ ਕੀਤਾ।
ਲੈ
ਆ ਮੈਨੇ ਇੱਥੇ ਧਰੇ ਸੀ।
ਓ ਤੇਰੀ ਓਏ, ਇੱਕ ਘਰ 'ਚ ਸ਼ੇਰ ਪਾਲਿਆ ਹੋਇਆ, ਉਹ ਇੱਕ 'ਚ ਮੱਝਾਂ ਵੀ ਰੱਖੀਆਂ ਨੇ।
ਆ ਸੋਹਣਾ ਨਹੀਂ ਲੱਗ ਰਿਹਾ।
ਐ ਸੋਹਣਾ ਤਾਂ ਲੱਗ ਹੀ ਰਿਹਾ, ਇਹ ਜਲਸੀ ਹੋਈ ਹੈ ਜਿਹੜੀ ਨਾਲ ਔਖਾ ਹੀ ਲੱਗਦਾ।
ਮਣੀਤੀ ਜਲਦੀ ਦਾ ਫੁੱਫੜ ਜੀ ਨੇ ਪਾਇਆ ਕਰਤਾ ਕਰਤਾ ਫੁੱਫੜ ਜੀ ਨੇ ਪਾਇਆ, ਤਾਂ ਮੈਂ ਪਾਇਆ ਨਾ।
ਹਾਏ ਹਾਏ ਓਏ,
ਆ ਸਾਰਾ ਕਰਤਾ ਸੀ ਪਾਇਆ, ਫਿਰ ਫੁੱਫੜ ਜੀ ਕੀ ਕੀਤਾ?
ਓਹ ਇੰਨੀ ਜਲਸੀ ਯਾਰ।
ਮੱਝਾਂ ਕਢਾਈ। ਸਾਰਾ
ਅਬਨੀਤੀ ਤੂੰ ਕਰਮਨ ਵੀਰੇ ਨਾਲ ਹੋ ਜਾ।
ਮੈਂ ਨਹੀਂ ਹੁੰਦੀ।
ਕਿਉਂ?
ਮੈਂ ਇਹਨੂੰ ਕਿਹਾ ਵੀ ਮੇਰੇ ਮੇਰੇ ਕਨੀ ਨਾ ਹੋਈ।
ਹੈਂ? ਓਹੋ
ਨਾਲੇ ਤਿੰਨੇ ਸਾਰਦੇ ਨਹੀਂ ਇੱਕ ਦੂਜੇ ਬਿਨਾਂ, ਨਾਲੇ ਲੜ ਜੇ ਪੈਂਦੇ ਨੇ ਵਿੱਚ ਦੀ। ਪੂਰਾ ਇੰਜੋਏ ਕਰਦੇ ਨੇ, ਉਹ ਪੂਰਾ ਨਜ਼ਾਰਾ ਫੁੱਲ ਲੈਂਦੇ ਨੇ।
ਜੀ ਆਪਾਂ ਜੱਸੀ ਨੂੰ ਲੈਣ ਜੀ ਆਪਾਂ ਜੱਸੀ ਨੂੰ ਲੈਣ ਅੱਜ ਜਵਾਕ ਬਹੁਤ ਖੇਡ ਖੇਡ ਅੱਜ ਤਾਂ ਇਸ ਤੋਂ ਬਾਅਦ ਇਸ਼ਨਾਨ ਕਰਕੇ ਫਿਰ ਜੱਸੀ ਨੂੰ ਚੱਕਣ ਆਏ ਦੀ ਸਪੈਸ਼ਲ।
ਚੱਲ ਚੱਲ। ਯਾਰ ਜਵਾਬ ਦਿੱਤਾ ਤੈਨੂੰ ਕਦੇ?
ਜਵਾਬ ਕਿਵੇਂ ਦੇਂਗੇ ਯਾਰ, ਫੇਰ ਉਹੀ ਗੱਲਾਂ, ਜਵਾਬ ਦੇ ਫੇਰ ਉਹੀ।
ਹੈਂ, ਮਤਲਬ ਤੈਨੂੰ ਜਵਾਬ ਕਿਉਂ ਦੇਵਾਂਗੇ ਯਾਰ? ਤੂੰ ਚਾਹੇ ਆਪਦਾ ਕੰਮ ਛੱਡ ਕੇ ਵਿੱਚ ਦੀ ਆਉਂਦੇ। ਲਿਆ ਨਾਲ ਹੀ ਆ ਕੱਪੜਾ ਹੈਗਾ
ਪਾ ਦੀ ਟਰਾਲੀ ਰਾਹ ਕਰ ਦਿਓ ਸੈੱਟ, ਪਾਈਪ ਜੀ ਹੁਣੀ ਕਰੋਗੇ ਸੈੱਟ?
ਬਲੌਗ ਤਾਂ ਪਾਏ ਨੇ ਅੱਜ ਆਪਾਂ ਨੇ।
ਬਲੌਗ ਦਾ ਪਊਗਾ ਹੀ ਅੱਜ।
ਆਣਾ ਵੱਡੀ ਨਿਕਲੀ ਆਓ ਇਹਦੇ ਨਾਲ।
ਕੰਮ ਤਾਂ ਹੀ ਰਹਿੰਦੇ ਨੇ ਬਾਈ ਜੱਟ ਲਾਈਫ, ਕਿਤੇ ਕੀ ਕਰ ਲੈ, ਕਿਤੇ ਕੀ ਕਰ ਲੈ।
ਅਰੇ ਇੱਟਾਂ ਜਾਂ ਭੈਣਾਂ ਵੱਡੀ ਕਰਕੇ
ਚੱਲ ਚੱਕ।
ਕੱਪੜਾ ਦਾ ਕਸਾ ਜੇ ਕਿੱਥੇ ਯਾਰ?
ਉਹ ਨਾ ਹਾਲੇ ਸਮਾਰ ਕੇ ਕਾਸ ਦੇ, ਹਾਲੇ ਤਾਂ ਤੇਲ ਨਿਕਲੂ।
ਛੋਟਾ ਯਾਰ, ਜਵਾਕਾਂ ਵਾਲੀਆਂ ਗੱਲਾਂ ਤੂੰ ਕਰੀ ਜਾਣਾ। ਮੈਂ ਤਾਂ ਜਮਾ ਸਿਰੇ ਲਾਉਂ ਫੇਰ ਲਿਫਟ ਚੱਕੂ। ਮੇਰੇ ਵਾਲੇ ਦੀ ਵੀ ਆਈ ਆ, ਇਹਨੂੰ ਕਾਸ ਲੈ
ਹਾਂ
ਓਏ ਇਹ ਨਹੀਂ ਕਿਸੇ ਜਾਂਦਾ ਤੂੰ ਅੱਜ।
ਖੜ ਜਾ ਫਿਰ, ਪਰੇ ਹੋ ਮਾੜਾ, ਤੇਲ ਤੂਲ ਦਾ ਨਹੀਂ ਪਤਾ।
ਉਹ ਨਿਕਲੂਗਾ ਤੇਲ ਯਾਰ, ਹਾਲੇ ਸਮਾਰ ਕੇ ਕਸਣ ਵਾਲੀ ਐ।
ਉਹ ਖੜ ਜਾ ਫਿਰ, ਕੱਸ ਦਾਂਗੇ, ਦੋ ਮਿੰਟ ਖੜ ਜਾ ਯਾਰ।
ਉਹ ਦੇ ਯਾਰ ਤੇਲ ਤਾਂ ਪਹਿਲਾਂ ਹੀ ਨਿਕਲ ਜਾਂਦਾ, ਉਹ ਨਿਕਲ ਜਾਂਦਾ।
ਓਏ ਪੰਨਾ ਨਾ ਨਿਕਲਾ ਪਰੋਂ।
ਟਰਾਲੀ ਵਾਲਾ ਨਿਕਲਦਾ, ਟਰਾਲੀ ਵਾਲਾ।
ਉਹ ਦੇ ਯਾਰ ਧਾਰ ਪੈਣ ਲੱਗੀ।
ਓਏ ਗੋਲੀ ਹੌਲੀ ਹੌਲੀ ਸੱਟੂ।
ਓਏ ਮੈਂ ਕਸਾਂਗੇ ਯਾਰ, ਕਸਣਾ ਪਊ। ਛੋਟਾ ਜਿਹਾ ਕੱਪੜੇ ਨਾਲ ਹਜੇਦਾਰ ਇਹ ਢਿੱਲਾ ਕਰਕੇ ਕਸਾ ਜਾਂਦਾ ਹੁੰਦਾ ਬਾਈ। ਜਦੋਂ ਆਹ ਹੋ ਗਿਆ ਨਾ, ਆਹ ਟਰਾਲੀ ਚੱਕੀ ਜਾਵੇ ਕੋ ਬਾਈ, ਖੋਲ ਲੈ।
ਹਾਂ ਚੱਲ ਪਈ ਜੀ ਫਿਰ ਮੈਂ ਤੇ ਜੱਸੀ, ਜੱਸੀ ਨੂੰ ਕਿਹਾ ਆ ਕਿਹੜਾ ਲਵਾ ਦੇਣਾ, ਇਹ ਤੋਂ ਬਾਅਦ ਨਹੀਂ ਮੈਂ ਲਵਾਉਂਦਾ ਤੇਰੇ ਨਾਲ।
ਚੰਗਾ
ਚੰਗਾ ਵੇ ਡੋਲ ਪਊਗੀ ਯਾਰ। ਚੰਗਾ
ਚੰਗਾ।
ਹੋਰ ਤਾਂ ਮੈਂ ਖਾਣ ਪੀਣ ਨੂੰ ਦੱਸ ਦੇ ਕੀ ਲਿਆਵਾਂ, ਉਹੀ ਲਿਆਉਂ।
ਬਸ ਉਦੋਂ ਲੈ ਆਈ ਮਸੇ ਕੁਛ ਨਾ ਲੈ ਆਈ। ਠੰਡਾ ਪੱਤਾ ਬਸ, ਹੋਰ ਕੁਛ ਕਰ ਆਹੋ।
ਬਸ ਦੱਸ ਹੀ ਆ ਯਾਰ, ਜਿਹੜਾ ਕੁਝ ਕਹੇਗਾ ਉਹੀ ਕੁਝ ਆਊਗਾ। ਫੇਰ ਵੀ ਪਹਿਲੇ ਬੋਲ ਆਇਆ ਤੂੰ ਯਾਰ।
ਉਹ ਯਾਰਾਂ ਖਾਤਰ ਆਪਾਂ ਹਮੇਸ਼ਾ ਹੀ ਖੜਿਆ ਪਹਿਲੇ ਬੋਲ।
ਬਸ ਠੀਕ ਆ।
ਹਾਂ, ਜਿਹਦੇ ਨਾਲ ਯਾਰੀ ਆ ਫਿਰ ਚਾਹੇ ਅੱਧੀ ਰਾਤੀ ਵੀ ਆਉਣਾ ਪੈਂਦੀ ਆ, ਜਿਹਦੇ ਨਾਲ ਹੈ ਨਹੀਂ ਫਿਰ ਚਾਹੇ ਘਰੋਂ ਫੋਨ ਹੈਲੋ ਕਹਿਣਾ ਹੀ।
ਆਇਆ ਆ ਗਏ ਜੀ, ਮੋਟਰ ਚੱਲੀ ਜਾਂਦੀ ਆਪਣੀ, ਹਾਲੇ ਆਇਆ ਨਹੀਂ ਮਸ਼ੀਨ ਵਾਲਾ, ਲੇਟ ਆ।
ਆਪਣੀ ਮਾਨ ਸਰਕਾਰ ਨੇ ਤਾਂ ਨਜ਼ਾਰਾ ਲਿਆਂਦਾ ਪਿਆ ਯਾਰ।
ਹੈਂ
ਮਾਨ ਸਰਕਾਰ ਨੇ ਆ ਚੱਲਦੀ ਆ ਭੈਣ,
ਮੋਟਰ।
ਆਪ ਖੜਾ ਕੇ ਜਾਂਦੇ ਆ, ਜੇ ਕੱਦੂ ਕਰਨਾ ਇੱਕ ਦਿਨ ਚ ਕਰ ਦਾਂਗੇ, ਇੰਨੀ ਲਾਈਟ ਆ।
ਅੱਛਾ ਜੀ, ਹਾਂ, ਅੱਛਾ ਜੀ।
ਹਾਂ ਹਾਂ, ਇਹ ਬਾਈ ਕੱਟੂ ਲਾਈਨ ਚ ਹੈ।
ਇਹ ਯਾਰ ਆਪਾਂ ਉਹ ਚ ਕਰਾਤੀ ਕੱਟੂ, ਕੱਟੂ ਲੈਣ ਤਾਂ ਚੌਵੀ ਘੰਟੇ ਚੱਲਦੀ ਆ ਫਿਰ।
ਹਾਂ ਵੀ ਲਾਈਟ ਇਹਦਾ ਚੱਲ ਬੰਦ ਹੀ ਜਾਂਦੀ ਨੇ, ਇਸ ਤੋਂ ਜਦੋਂ ਆ ਕੇ ਦੇਖਦੇ ਚੱਲਦੀ ਹੁੰਦੀ ਤਾਂ ਆਪ ਬੰਦ ਕਰਕੇ ਖੜਾ ਕੇ ਜਾਂਦੇ ਆ। ਦੇਖ ਲੈ ਕੱਦੂ ਇੱਕ ਦਿਨ ਚ ਕਰ,
ਹੋਰ ਉਹਦੇ ਕੱਦੂ ਵੀ ਚੱਲੀ ਜਾਂਦੀ ਆ, ਜੀਰੀ ਵੀ ਲੱਗੀ ਜਾਂਦੀ ਉਧਰ।
ਇੱਕ ਦਿਨ ਚ ਕੱਦੂ ਆ ਖੜਾ ਖੜਾਵਾਂਗੇ ਹੁਣ ਤੂੰ ਐ ਸੋਚ।
ਆ ਤੰਨੀ ਨੇ ਪਈ ਓਏ।
ਤਿੰਨ ਕਾਉਣੇ ਅੱਠ ਨੇ ਹੋ ਦੇ, ਬਾਕੀ ਆਪਣਾ ਉੱਧਰ ਕੰਮ ਚੱਲਦਾ
ਹਾਂ ਹਾਂ, ਹੋ ਸੀ ਬਸ ਫੁੱਲ ਆ ਜੀ, ਹੁਣ ਬੰਦ ਕਰਨ ਵਾਲੀ ਆ ਬਸ, ਪਾਣੀ ਫੁੱਲ ਆ ਵਾਹਣ ਚ।
ਯਾਰ। ਬੰਦੇ ਹੋਣ ਲਾਉਣ ਵਾਲੇ, ਆਹ ਮੋਟਰ ਇਸ ਤੇ ਖੜਾਉਣੇ ਆ, ਲੋਕ ਚਲਾਉਂਦੇ ਨੇ ਇਸ ਤੇ, ਚਾਹੇ ਹੁਣ ਕੱਦੂ ਕਰਦੀ ਆ।
ਹਾਂ
ਆਹ ਵਾਹਣ ਪਿਆ ਕਿੰਨਾ, ਇਹ ਆਈ ਦਾ ਚੱਕਰ ਆ ਸਾਨੂੰ ਤਾਂ ਲਾਈਟ ਲੂਟ ਦਾ ਨਹੀਂ ਸਾਨੂੰ ਮੋ- ਯਾਰ ਜਿਵੇਂ ਕਹਿ ਦਈਏ ਖੁੱਲੇ ਭੰਡਾਰ ਨੇ।
ਹਾਂ, ਬੜੇ ਹਾਏ ਹਾਏ ਓਏ, ਨਜ਼ਾਰੇ ਲੈਣੇ ਹੋ ਨਜ਼ਾਰੇ।
ਇੱਥੇ ਏਸੀ ਵੀ ਲਿਆ ਕੇ ਲਾਉਣਾ ਸੀ, ਏਸੀ ਲਿਆ ਕੇ ਲਾਉਣਾ ਦੂਜਾ ਆਪਣੇ ਵਿੰਡੋ ਵਾਲਾ, ਇੱਥੇ ਏਸੀ ਲਾ ਕੇ ਲਾ ਦਾਂਗੇ।
ਹੈਂ ਅੱਛਾ ਇਹ ਜਾ। ਹਾਂ ਬਸ ਨਜ਼ਾਰੇ ਲੈਣੇ ਹੋ, ਬਸ ਠੀਕ ਆ।
ਲਾਈਟ ਤਾਂ ਜਾਂਦੀ ਨਹੀਂ, ਮਾਉਣਾ ਪਏ ਰਿਹਾ ਕਰਾਂਗੇ। ਜਦੋਂ ਜੀ ਕਰਿਆ ਕਰੂ ਦੋ ਘੰਟੇ ਆਰਾਮ ਗਿਆ ਯਾਰ, ਦਵਾਈ ਛੱਡਤੀ, ਫਿਰ ਖੜਾ ਕੇ ਜਦੋਂ ਬਾਅਦ ਚ ਹੋਰ ਚ ਪਾਉਣਾ ਉਦੋਂ ਪਾ ਲਿਆ ਕਰਾਂਗੇ।
ਹਾਂ ਬਸ ਠੀਕ ਆ।
ਇੱਥੇ ਵੀ ਐ ਨਹੀਂ ਹੈਗਾ ਵੀ ਮੋਟਰ ਚਲਾ ਕੇ ਬਾਗੇ ਮਗਰੋਂ ਫਿਕਰ ਹੁੰਦਾ ਨਾ।
ਹਾਂ ਹਾਂ
ਤੂੰ ਐ ਦੇਖ ਪ੍ਰੀਤ, ਆਹ ਟਾਈਮ ਕਿਹੜਾ ਚੱਲਦਾ ਝੋਨੇ ਲਾਉਣ ਦਾ?
ਹਾਂ,
ਲੋਕ ਤਾਂ ਮੋਟਰਾਂ ਵੀ ਘੰਟਾ ਹੋਰ ਚੱਲ ਜੇ, ਅੱਧਾ ਘੰਟਾ ਹੋਰ ਚੱਲ ਜੇ, ਐਂ ਕਹਿੰਦੇ ਨੇ। ਆਹ ਅਸੀਂ ਦੇਖ ਲੈ ਲੈ ਬੰਦ ਕਰਦੇ ਆ,
ਹਾਏ ਹਾਏ ਓਏ, ਬਾਲੇ ਨਜ਼ਾਰੇ ਲੈਣੇ ਤੁਸੀਂ ਤਾਂ।
ਬੰਦ ਕਰਦੇ ਆ। ਤੂੰ ਐਂ ਦੇਖਾ, ਕਹਿੰਦੇ ਨੇ ਅਸੀਂ ਕਹਿੰਦੇ ਨੇ ਗੱਲ ਕਰ ਬੰਦੇ ਹਜੇ ਪੈਸੇ ਚੌਲ ਥੋੜਾ ਜਿਹਾ ਬੰਦੇ ਆਉਣਗੇ ਆਪਣੇ, ਉਹ ਫੇਰ ਕੰਮ ਚਲਾ ਦਾਂਗੇ।
ਹਾਂ
ਸਾਡੇ ਕੋਲ ਤਾਂ ਯਾਰ ਪਾਣੀ ਆਮ ਆ, ਮੈਂ ਕਹਦੀ ਜੇ ਮੈਂ ਹੁਣ ਇੱਧਰ ਛੱਡ ਲਓ ਚਾਹੇ ਯਾਰ ਹੁਣ ਇਹ ਦੋ ਕਿੱਲੇ ਜੇ ਹੁਣ ਅਸੀਂ ਮੋਟਰ ਚਲਾ ਜਾਈਏ, ਸਾਨੂੰ ਇਹ ਫਿਕਰ ਨਹੀਂ ਹੈਗਾ ਵੀ ਲਾਈਟ ਵਗ ਜੂ, ਤੜਕੀ ਫੇਰ ਆ ਕੇ ਹੱਕ ਦਾਂਗੇ।
ਭਰੇ ਖੜੇ ਨੇ ਆ ਪੰਜ ਛੇ ਕਿੱਲੇ ਤਾਂ। ਹਾਏ ਹਾਏ ਹਾਏ, ਇੰਨੇ ਨਜ਼ਾਰੇ
ਜੋ ਐ ਤਾਂ ਆ ਚਾਹੀਦਾ ਜਦੋਂ ਆਉਣੇ ਆ ਉਦੋਂ ਬੰਦ ਕਰਦੇ ਆ, ਆ ਕੇ ਉਹਦੀ ਚਲਾਉਣੇ ਅਸੀਂ, ਉਹ ਨਹੀਂ ਕੰਮ ਕਰਦੇ ਛੱਡ ਕੇ ਬਾਬੇ ਨਾ ਆ ਸਾਡਾ ਤਾਂ ਆ ਖੜਾਤੀ।
ਹੈਂ। ਫਿਰ ਠੀਕ ਆ। ਹਾਂ
ਨਹੀਂ ਅਸੀਂ ਵਾਹਣ ਗਿੱਲਾ ਕਰਨਾ ਚਾਹੇ ਆਥਣ ਤੱਕ ਸਾਰਾ ਕਰ ਦਈਏ, ਇਹ ਤਾਂ ਤਿਆਰ ਕਰ ਦਈਏ।
ਸਵਾਦ ਲੈਣੇ ਹੋ ਯਾਰ ਤੁਸੀਂ ਤਾਂ ਹੁਣ।
ਹਾਂ, ਆ ਏਸੀ ਵੀ ਲਿਆ ਕੇ ਲਾਉਣਾ, ਸੀਰੀਅਸ ਗੱਲ ਆ, ਚੌੜ ਨਹੀਂ।
ਹਾਏ ਹਾਏ, ਬਸ ਠੀਕ ਆ, ਦਿਖਾ ਦਿਆਂਗੇ ਉਹਦੀ ਬਲੌਗ ਚ ਪਾ ਦੂੰ ਮੈਂ ਵੀ ਯਾਰ।
ਹਾਂ, ਕੂਲਰ ਸਾਡੇ ਕੋਲ ਨਵਾਂ ਪਿਆ, ਉਹ ਮੋਟਰ ਤੇ ਵੀ ਪਿਆ, ਕੂਲਰ ਸਾਡੇ ਕੋਲ ਦੋ ਹੋਰ ਵੀ ਪਏ ਨੇ, ਅਸੀਂ ਐ ਨਹੀਂ ਪਤਾ ਵੱਡਾ ਕੂਲਰ ਲੈ ਕੇ ਲਾਈਏ। ਉਹ ਮੋਟਰ ਤੇ ਜਾ ਕੇ ਦੇਖ ਸਕਦੇ ਆ, ਕੂਲਰ ਵੱਡਾ ਪਿਆ, ਉਹ ਵੀ ਉਹ ਨਹੀਂ ਇੱਕ ਨਿੱਕੇ ਜਿਹੇ ਨਹੀਂ ਹੁੰਦੇ, ਆ ਐਡਾ ਹੈ, ਵਿੱਚ ਨਵੀਂ ਮੋਟਰ ਪਾਈ ਆ, ਠੰਡਾ ਪਾਣੀ ਛੱਡਦਾ। ਇੱਥੇ ਵੀ ਲਿਆ ਕੇ, ਇੱਥੇ ਤੇ ਏਸੀ ਲਿਆ ਕੇ ਲਾ ਦੇਣਾ, ਲਾਈਟ ਤਾਂ ਜਾਂਦੀ ਨਹੀਂ।
ਹਾਏ ਹਾਏ, ਬਸ ਠੀਕ ਹੈ।
ਉੱਥੇ ਸਾਡੇ ਕੋਲ ਕੂਲਰ ਹੈਗਾ। ਹਾਂ, ਪਰ ਅਸੀਂ ਇੱਥੇ ਬੰਦੇ ਨਹੀਂ ਰੱਖਦੇ, ਕਿਉਂ ਯਾਰ ਤਿਆਰ ਕਰੀ ਹੋਇਆ ਬਾਬਾ ਬੰਦੇ ਉਹ ਇੱਥੇ, ਕਿਉਂ ਤੈਨੂੰ ਭਈਏ ਖਰਾਬ ਕਰ ਦਿੰਦੇ ਨੇ, ਥੁੱਕ ਦਿੰਦੇ ਨੇ, ਲੇਬਾ ਮਾਰਦੇ ਨੇ, ਉਹਨਾਂ ਕੋਲੋਂ ਕਲੀਆਂ ਖਰਾਬ ਕਰਦੇ ਨੇ, ਤਾਂ ਹੀ ਅਸੀਂ ਇੱਥੇ ਬੰਦੇ ਨਹੀਂ ਆਉਂਦੇ।
ਹਾਂ ਸਹੀ ਗੱਲ।
ਤੂੰ ਐਂ ਦੇਖ ਲੈ।
ਹਾਂ ਵੀ
ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਤੁਸੀਂ ਬਲੌਗ ਦੇਖ ਰਹੇ ਹੋ, ਠੀਕ ਹੈ, ਸਾਡੇ ਨਾਲ ਵੱਧ ਤੋਂ ਵੱਧ ਜੁੜੋ। ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਦੇਖੋ ਉਹ ਕਹਿੰਦੇ ਨੇ ਰੁੱਖ ਲਾਓ, ਬਹੁਤ ਲੋਕ ਕਹਿੰਦੇ ਨੇ ਰੁੱਖ ਲਾਓ, ਲਾਏ ਕਰੋ, ਬਾਹ ਕਰੋ। ਤੁਸੀਂ ਸਾਨੂੰ ਇੱਕ ਮੋਟਰ ਦਿਖਾ ਦਿਓ ਕਿਹੜਾ ਰੁੱਖ ਨਹੀਂ ਉਰੇ ਆਓ। ਤੁਸੀਂ ਤੁਰੋ ਨਾਲ ਨਾਲ ਤੁਰੋ, ਕਿਹੜਾ ਤੇ ਸਾਡੇ ਉਰੇ ਰੁੱਖ ਨਹੀਂ ਹੈਗਾ ਦਰਖਤ।
ਤੂਤਾਂ ਵਾਲੀ ਠੰਡੀ ਠੰਡੀ ਅਮਰੂਦ।
ਅਮਰੂਦ ਤਿੰਨ ਭਾਂਤੇ ਅਮਰੂਦ ਨੇ ਇੱਥੇ, ਤਿੰਨ ਭਾਂਤੇ ਅਮਰੂਦ। ਡੇਕਾਂ ਡੇਕਾਂ ਚਾਰ ਸਫੇਰੇ ਆ ਜਾਓ। ਯਕੀਨ ਕਰੋਗੇ ਛੇ ਹਜ਼ਾਰ ਦੇ ਬੂਟੇ ਲੈ ਕੇ ਲਾਏ ਨੇ ਕੱਲੀ ਮੋਟਰ ਤੇ, ਲੋਕ ਆਪਦੇ ਘਰੇ ਨਹੀਂ ਲਾਉਂਦੇ, ਆਪਾਂ ਸੱਚੀ ਗੱਲ ਕਹਿੰਦੇ ਆ। ਆੜੂ, ਅਮਰੂਦ, ਤੈਨੂੰ ਕਿਹਾ ਸੀ ਕਿੰਨੇ ਭਾਂਤੇ ਨੇ ਅਮਰੂਦ, ਅਮਰੂਦ, ਅੰਬ, ਨਿੰਬੂ।
ਹੂੰ ਹੂੰ ਹਾਂ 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 ਹਾਂ
ਯਾਰ ਜੇ ਅਸੀਂ ਉਰੇ ਨਿੰਬੂ ਪਾਣੀ ਵੀ ਪੀਣਾ, ਅੱਜ ਤੇ ਆਪਾਂ ਖੇਤ ਬੈਠੇ ਹੁੰਦੇ ਆ, ਇਹ ਤੇ ਅਮਰੂਦ ਤੇ ਚੀਰ ਕੇ ਨਿੰਬੂ ਪਾ ਕੇ ਨੂਨ ਵੀ ਅੰਦਰ ਸਾਰਾ ਕੁਝ ਸਾਡੇ ਕੋਲ, ਉਹ ਵੀ ਖਾ ਸਕਦੇ, ਕੁਝ ਵੀ ਕਰ ਸਕਦੇ।
ਹਾਂ
ਇੱਧਰ ਵੀ ਆ ਜਾਓ, ਇੱਧਰ ਸਾਡੀਆਂ ਡੇਕਾਂ ਹੀ ਡੇਕਾਂ ਖੜੀਆਂ ਨੇ।
ਚੱਕ।
ਕੱਲੀ ਮੋਟਰ ਤੇ ਕਦੇ ਛਾਂ ਮਿਲ ਜੇ, ਮੈਂ ਬਹੁਤ ਧੰਨਵਾਦ ਮੰਨਦਾ, ਪਰ ਜਿੰਨਾ ਸਾਡੇ ਜਿੰਨਾ ਤਾਂ ਨਹੀਂ ਹੋਣਾ।
ਹਾਂ
ਨਿੰਬੂ, ਬੇਰੀ, ਇਹ ਉਹ ਬੇਰੀ ਨਹੀਂ ਹੈਗੀ ਜਿਹੜੀ ਆਪਾਂ ਆਮ ਲਾਉਣੇ ਆ। ਇਹ ਤੇ ਬੇਰ ਜਦੋਂ ਲੱਗੂ ਨਾ ਤੁਹਾਨੂੰ ਉਦੋਂ ਦਿਖਾਉਂ ਕਿਹੜਾ ਬੇਰ ਹੈ, ਇਹ ਬਾਹਰਲੀ ਬੇਰੀ ਆ ਕਰਕੇ ਦਿੱਤਾ।
ਐਪਲ ਵੇਰ।
ਹਾਂ, ਇੱਥੇ ਫੇਰ ਨਿੰਬੂ,
ਬਸ ਠੀਕ ਹੈ।
ਇੱਥੇ ਫੇਰ ਅਮਰੂਦ।
ਹੂੰ
ਆਹ ਤਾਂ ਚੱਲ ਟਾਲੀਆਂ ਆ ਗਈਆਂ ਆਪਣੀਆਂ, ਉਹਦਾ ਹਰੇ ਵੀ ਲੱਗੇ ਹੁੰਦੇ ਨਾ।
ਬਸ ਠੀਕ ਹੈ।
ਆ ਜਾਓ,
ਦੇਖੋ ਇਹਦਾ ਵੀ ਕੱਦੂ ਕਰ ਗਿਆ।
ਆਹ ਅਮਰੂਦ ਦੇਖ ਲਾ, ਕਿਹੜਾ ਪੱਤਾ ਅਮਰੂਦ ਦੇਖੀ ਤੂੰ, ਅਮਰੂਦ ਦੇਖੀ ਨਾ, ਅਮਰੂਦ ਕਿਹਾ ਜਾ।
ਆ ਲਾਲ ਅਮਰੂਦ, ਕਾਲਾ ਅਮਰੂਦ। ਹਾਏ ਹਾਏ ਹਾਏ।
ਫੇਰ ਅਮਰੂਦ, ਨਿੰਬੂ, ਆ ਉਹ ਜਿਹੜੀ ਆਪਾਂ ਬਾਹਲੀ ਮਹਿੰਗੀ ਜਿਹੀ ਲੈਂਦੇ ਹੁੰਦੇ ਅੰਜੀਰ, ਫੇਰ ਨਾਰ, ਇੱਕ ਉਧਰ ਨਾਰ ਖੜਾ।
ਅੰਜੀਰ
ਐਨੇ ਬੂਟੇ ਦਿਖਾ ਦੇ ਲੈ, ਮੈਂ ਸ਼ਰਤ ਲਾ ਕੇ ਕਹਿਣਾ
ਨਹੀਂ ਹੈਗੇ ਕਿਸੇ ਦੇ।
ਦੱਸ ਨਾਲੇ ਕਿੰਨੇ ਪੈਸੇ ਲਾਏ ਹੋਣਗੇ, ਮੁਫਤ ਤਾਂ ਆਏ ਨਹੀਂ ਹੋਣੇ। ਜਾਂ ਅਗਲਾ ਕਹੂਗਾ ਵੀ ਅਮਰੂਦ ਨੂੰ ਪੱਟ ਕੇ ਲਾ ਦੇ। ਸੱਚੇ ਰੱਬ ਨੂੰ ਜਾਣ ਦੇਣੀ ਆ, ਅਮਰੂਦ ਜਮਾ ਲਿਆ ਕੇ ਲਾਏ ਨੇ। ਮੈਂ ਅਸੀਂ ਜਿਪਸੀ ਚ ਗਿਆ, ਮੈਂ ਤੇ ਗੱਗੂ ਬੂਟੇ ਸਾਰੇ ਲੈ ਕੇ ਆਏ ਆ। ਪਤਾ ਨੀ ਕਿੰਨਾ ਬਿੱਲ ਬਣਿਆ ਸੀ, ਬਾਕੀ ਘਰੇ ਲਾਏ ਸੀ। ਇੱਧਰ ਆਪਣਾ ਚੱਲੀ ਜਾਂਦਾ ਕੰਮ।
ਹਾਂ ਬਸ ਬਟਾ ਮੋਟਾ ਪੋਚੀਆਂ ਪਿਆ ਨੇ, ਬਣਾਈ ਪਈ ਗੱਲ।
ਉਹ ਤਾਂ ਗੱਲ ਕਰ ਸਾਨੂੰ ਆਈ ਤੇ ਤੁਹਾਨੂੰ ਦੱਸ ਕੇ ਤਾਂ ਹਟਿਆ, ਥੋੜੀ ਬੰਦਿਆਂ ਦੀ ਦਿੱਕਤ ਆਏਗੀ ਤੇ ਬੰਦੇ ਵੀ ਆ ਜਾਣਗੇ ਕੋਈ ਨਾ। ਸਾਡੇ ਤਾਂ ਮੋਟਰ ਆਪਦੇ, ਜੇ ਤੁਸੀਂ ਕਹੋ ਵੀ ਉਹੀ ਲਾਈਟ ਬਾਗੂ ਜਾਣ ਕੇ ਕਰਦੇ ਨੇ, ਅਸੀਂ ਚਲਾ ਕੇ ਦਿਖਾ ਦਿੰਨੇ ਆ। ਜੋ ਜਿੰਦ ਤੇ ਭਰਾਉ।
ਨਾ ਨਾ ਨਾ, ਮੋਟਰ ਹੀ ਬੰਦ ਗਿਆ ਜੀ। ਕਿੱਥੇ ਲਾ ਕੇ ਲੈ ਕੇ ਜਾਏਗਾ ਓਏ?
ਆ ਗਈ ਬਾਈ ਮਸ਼ੀਨ, ਹੁਣ ਆਈ ਐ। ਬਾਰਾਂ ਵੱਜਣ ਵਾਲੇ ਨੇ, ਪਾਪਾ ਦਾ ਸੱਤ ਅੱਠ ਗੇੜੇ ਨੇ।
ਫਿਰ ਲੱਗ ਗਏ ਸੀ ਟਰਾਲੀ ਭਰਨ ਮਿੱਤਰੋ। ਇਹਦੇ ਮੈਂ ਟਾਈਮ
ਨੀ ਮੈਂ ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹੁੰਦਾ ਹਾਂ, ਤੈਨੂੰ ਮਿੱਟੀ ਤੋਂ ਅਲਰਜੀ ਐ ਮਟਿਆਰੇ।
ਬਹੁਤ ਥੋੜ੍ਹੇ ਟਾਈਮ 'ਚ ਭਰੀ ਬਈ ਟਰਾਲੀ, ਮੈਨੂੰ ਲੱਗਦਾ ਲਗਭਗ ਦੋ ਕੁ ਮਿੰਟ ਲੱਗੇ ਹੋਣਗੇ। ਦੋ ਕੁ ਮਿੰਟਾਂ 'ਚ ਐਂ ਲੱਦਤੀ, ਬਹੁਤ ਛੇਤੀ ਭਰਦੀ ਹੈ ਮਸ਼ੀਨ ਜੀ।
ਐ ਨਾ ਬਾਲਾ ਛੇਤੀ ਲਾ ਦੇਗਾ। ਉਹ ਸੜਕ ਵਧੀਆ ਹਨਾ, ਸੜਕ ਵਧੀਆ, ਬਾਈਪਾਸ ਹੀ ਐ, ਬਾਈਪਾਸ ਹੀ ਐ।
ਹੈ ਨਜ਼ਾਰਾ ਨਜ਼ਾਰਾ।
ਬਾਰਾਂ ਤੀਹ ਤੇ ਚੱਲੇ ਸੀ ਮਿੱਤਰੋ, ਇੱਕ ਵੱਜ ਗਿਆ, ਅੱਧਾ ਘੰਟਾ ਲੱਗ ਜਾਂਦਾ ਉਤੋਂ। ਬਾਟ ਖਾਸੀ ਹੈ ਨਾ ਆਉਣ ਆਉਣ ਤੇ।
ਇੱਧਰ ਚੜਦੇ ਤੂੰ ਬਾਈ ਫਿਰ।
ਓਏ ਮਾੜੇ ਮੂਰੇ ਕਰ ਫਿਰ ਆ ਡਾਲਾ ਇੱਧਰ ਨੂੰ ਕਰ ਲਾਈਏ।
ਲਾਤੀ ਫਿਰ ਮਿੱਤਰੋ ਪਹਿਲੀ ਟਰਾਲੀ ਆਪਾਂ।
ਇੱਕ ਘੰਟੇ ਤੋਂ
ਕਿੰਨੇ ਟਾਈਮ ਤੇ ਗਿਆ ਸੀ?
ਦਸ ਬਾਰਾਂ ਵੱਜ ਕੇ ਗਿਆਰਾਂ ਮਿੰਟਾਂ ਤੇ।
ਇੱਥੋਂ ਚੱਲਿਆ ਸੀ,
ਹਾਂ, ਬਾਰਾਂ ਇਕਵੰਜਾ ਹੋ ਗਏ।
ਹੁਣ ਬਾਰਾਂ ਇਕਵੰਜਾ ਹੋ ਗਏ, ਘੰਟੇ ਤੋਂ ਪਹਿਲਾਂ ਲੱਗ ਜਾਂਦਾ ਫਿਰ।
ਹਾਂ ਹਾਂ, ਵੀਹ ਮਿੰਟ ਮਿੰਟ ਬਾਗੇ ਖੜਾਲ ਪੈ ਜਾਂਦੀ ਹੈ।
ਹਾਂ ਆ ਲੈ ਆ ਗਈ ਮਿੱਤਰੋ ਦੂਜੀ ਟਰਾਲੀ।
ਪੁੱਤ ਪਰੇ ਹੋ ਜਾ,
ਚੱਕੀ ਜਾਣ ਦੇ, ਚੱਕੀ ਜਾਣ ਦੇ,
ਇੱਕ ਥਾਂ ਲੈ ਜਾ ਕਰ, ਅਰੇ ਆਪੇ ਤੁਰ ਪਊ।
ਫੜ ਜਾ, ਚੱਕ ਦੇ ਲੈਫਟ।
ਹੈਗੀ ਹੋਰ
ਹਾਏ ਹਾਏ, ਦੇਖੋ ਤੁਹਾਡੇ ਲਈ ਕਿੰਨੀ ਮਿੱਟੀ ਲਹਾਤੀ ਨਾ ਫੁੱਫੜ ਨੇ। ਲਹਾਉਂਦਾ ਕਿਸੇ ਦਾ ਐ ਫੁੱਫੜ? ਦੇਖ ਮੈਨੂੰ ਐ ਵੀ ਸਾਹਿਬ ਆਇਆ ਹੋਇਆ ਮਿੱਟੀ ਨਾਲ ਖੇਡਣ, ਟਰਾਲੀਆਂ ਹੀ ਲਹਾਤੀਆਂ। ਠੰਡਾ ਪੀ ਪਹਿਲਾਂ।
ਉਹ ਕੀ ਉਹ ਤਾਂ ਲੈ ਕੇ ਨਹੀਂ ਆਇਆ ਯਾਰ।
ਆਹ ਕੱਪ ਚੱਕ, ਕੱਪ
ਕੁਰਕੁਰੇ ਕੁਰਕੁਰੇ ਫੜ ਕੁਰਕੁਰੇ ਇੰਨਾ ਚ ਕੁਰਕੁਰੇ ਮੇਰੇ
ਕੱਪ ਵੱਡਾ ਚੱਕ ਵੱਡਾ। ਕੁਰਕੁਰੇ ਯਾਰ ਮੈਂ ਦੁਕਾਨ ਤੇ ਨਹੀਂ ਖੜਾ,
ਹੋਰ ਕਿੱਥੋਂ ਲੈ ਕੇ ਆਇਆ?
ਦੁਬਾਰੇ ਲਿਆ ਦੂੰ।
ਨਾਲੇ ਜਗ
ਆ ਗਈ ਤੀਜੀ ਟਰਾਲੀ।
ਜਮਾ ਮਿੱਟੀ ਦੇਖ ਯਾਰ ਤੂੰ, ਹੋਰ ਤਾਂ ਗੱਲਾਂ ਦੇ ਗੱਲਾਂ।
ਮੈਂ ਟਕਾਨਾ ਦਾ ਬਹੁਤ ਹੋ ਗਿਆ ਨਾ ਇੱਧਰ ਇੱਧਰ ਤਾਂ।
ਮਿੱਟੀ ਐਂ ਕਹਿਣਾ, ਮਿੱਟੀ ਊਂ ਵੀ ਦੇਖ ਖੰਡ ਵਰਗੀ
ਹਾਂ
ਮਿੱਟੀ ਇਹੀ ਜੀ ਬਾਬਾ ਮਿਲਦੀ ਨੀ ਘਰੇ। ਤੇਰੇ ਸਾਹਮਣੇ ਰੋੜਾਂ ਵਾਲੀ ਜਾਂ ਰੇਤੇ ਵਾਲੀ ਮਿਲਦੀ ਐ, ਇਹ ਹੈਗੀ ਆ ਬਾਹਣ ਵਾਲੀ। ਆਉਣ ਦੇ ਛੇ ਟਰਾਲੀਆਂ ਦਾ ਫਿਰ ਢੇਰ ਲਾ ਦੇਣਗੀਆਂ।
ਹੋਰ ਛੇ ਟਰਾਲੀਆਂ ਦਾ ਪੂਰਾ ਹਨਾ।
ਤੇ ਤਾਂ ਬਾਬਾ ਬਹੁਤ ਮਿੱਟੀ ਹੋ ਜੂ। ਜਗਦੇਵ ਵਰਗੇ ਕਿਹਨੂੰ ਮਰਜ਼ੀ ਪੁੱਛ ਲੈ।
ਬਾਵਾਂ ਦਿਖਾਉਣਾ ਉਹਨਾਂ ਨੂੰ।
ਹਾਂ ਵੀ ਤਾਂ ਕੀ ਹੈ।
ਲਾ ਲਈ ਉਹੀ ਕਿਹੜਾ ਨਹੀਂ ਕੀ ਫਾਇਦਾ। ਬਸ
ਇੱਕ ਆਪਾਂ ਉਧਰ ਵੀ ਲਹਾਵਾਂਗੇ ਪਸ਼ੂਆਂ ਬਣੀ ਵੀ ਪਰਲੇ ਪਾਸੇ ਨੇ।
ਪਸ਼ੂ ਕਿੱਧਰ ਨੇ? ਬਸ ਉਹ ਇੱਕ ਉੱਥੇ ਲਾ ਲਈ, ਫੇਰ ਉਰੇ ਲਾ ਲਾ ਜੇ ਉੱਥੋਂ ਚੱਕ ਕੇ ਲਿਆਉਣ ਦੀ ਪਈ ਲੋੜ।
ਹਾਂ, ਪਰਨਾ ਹੁਣ ਗਿੱਲਾ ਕਰਕੇ ਬੰਨ ਲਿਆ ਕਰੀ ਚਾਹੇ,
ਹਾਂਜੀ, ਇੱਕ ਆ ਪਾਣੀ ਠੰਡਾ ਯਾਰ, ਸਰਦਾ ਨਹੀਂ ਪ੍ਰੀਤ, ਉੱਥੇ ਜਾ ਕੇ ਤੇਲ ਲੱਗੂਗੀ ਗਰਮੀ ਵਾਲੀ।
ਗਰਮੀ ਵਾਲੀ ਆ। ਹੁਣ ਨਹੀਂ ਮੈਂ ਤੇਰੇ ਨਾਲ ਬਹਿੰਦਾ ਯਾਰ, ਮੈਨੂੰ ਐ ਤੇ ਡੋਲ ਪਊਗੀ।
ਓਏ ਕਰੇਗਾ ਵੀ ਕੀ, ਮੈਂ ਵੀ ਧੁੱਪ ਚ ਮਾਂਜਦਾ, ਤੂੰ ਵੀ ਮੱਚੇਗਾ, ਜਾਂ ਤਾਂ ਕੋਈ ਕੰਮ ਹੋਵੇ ਨਾਲ ਉੱਥੋਂ ਭਰ ਕੇ ਤਾਂ ਲਿਆਉਂ।
ਹਾਂ ਹਾਂ ਸਹੀ ਗੱਲ ਆ। ਬਾ ਆਪਣੇ ਦੋ ਤਿੰਨ ਗੇੜੇ ਹੋਰ ਨੇ। ਕਿਵੇਂ ਆ ਜੱਸੀ ਬ੍ਰੈਡ?
ਉਹ ਬਾਹਲਾ ਘੈਂਟ ਬਣਾਉਂਦੇ ਨੇ ਯਾਰ ਇਹ।
ਇਹ ਉਹਨਾਂ ਦੀ ਲਿਆ ਬੀਕਾਨੇਰ ਵਾਲਿਆਂ ਦੇ।
ਹੂੰ
ਮੈਂ ਤਾਂ ਖਾ ਲਿਆ ਇੱਕ, ਜੀ ਜਿਹਾ ਨਹੀਂ ਕਰਦਾ
ਤੂੰ ਤਾਂ ਪਾਣੀ ਨਾਲ, ਮੈਂ ਠੰਡਾ ਨਾ,
ਠੰਡੇ ਨਾਲ, ਫਿਰ ਮੈਂ ਪਾਣੀ ਨਾਲ ਠੰਡਾ ਘੱਟ ਹੀ ਪੀਂਦੇ ਆ। ਪੀਤਾ ਜਾਂਦਾ ਯਾਰ, ਊਂ ਤਾਂ ਸਵਾਦ ਤਾਂ ਲੱਗਦਾ ਜੀਭ ਨੂੰ, ਬਹੁਤ ਰੋਕ ਰੋਕ ਰੱਖਦਾ ਆਪਦੇ ਆਪ ਨੂੰ।
ਪਰ ਤੇ ਵਾਲੇ ਲਾਉਂਦਾ, ਤੇ ਵਾਲੀ ਲਾਉਂਦਾ ਇਹ।
ਹੂੰ ਊਂ ਵੀ ਆ ਮੇਰਾ ਤਲਿਆ ਵੀ ਬੰਦਾ, ਮੈਂ ਤਾਂ ਊਂ ਖਾ ਲਿਆ ਇੱਕ,
ਚੱਲ ਐ ਤਾਂ ਪਰ ਜੀ ਕਰਦਾ ਯਾਰ ਜੀ।
ਜੀ ਕਰਦਾ ਤਾਂ ਉਹ ਕਹਿਣਾ ਵੀ ਰੋਕ ਰੋਕ ਬਹੁਤ ਰੱਖਦਾ ਵੀ ਫੇਰ ਵੀ ਆਪਦੇ ਆਪ ਨੂੰ ਵੀ ਕੰਟਰੋਲ, ਮੇਰਾ ਖੂਨ ਜਾਂ ਬਲੱਡ ਜਾਂ ਗਾੜਾ ਨਾ ਵਿੱਚ।
ਹਾਂ ਕਰਦਾ ਤਾਂ ਗੱਲ ਨਹੀਂ ਹੁੰਦਾ, ਕਰਦਾ ਤਾਂ ਗਰਮੀ ਚ ਔਖਾ ਹੀ ਆ ਇਹ।
ਆ ਗਿਆ ਮਿੱਤਰੋ ਪੰਜਵਾਂ ਗੇੜਾ। ਜੱਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਵੇਰੇ ਮਿਲਦੇ ਆ ਆਪਾਂ, ਸਵੇਰੇ ਕਰਾ ਲਾਉਣੇ ਉੱਥੇ।
ਹੁਣ ਹਾਂ ਕਰਾ ਲੈਣਾ, ਹੁਣ ਜੱਸੀ ਨੂੰ ਥੋੜਾ ਕੰਮ ਹੋ ਗਿਆ, ਇੱਕ ਗੇੜਾ ਜਗਦੇਵ ਚਾਚਾ ਕਹਿੰਦਾ ਮੈਂ ਲਾ ਦੂੰ, ਚੱਲ
ਹੁਣ ਥੋੜਾ ਜਿਹਾ ਕੰਮ ਹੋ ਗਿਆ ਜ਼ਰੂਰੀ। ਉਹ ਕਹਿੰਦਾ ਚਾਚਾ ਕਹਿੰਦਾ ਮੈਂ ਲੈ ਆਉਣ ਨਾਲ ਉਧਰ ਆਪਣੀ ਪਾਉ ਛੱਡ ਕੇ ਆਉਣੀ ਭਈਏ ਨੇ।
ਹੁਣ ਇਹਨੂੰ ਛੱਡਣ ਚੱਲਿਆ।
ਹਾਂ।
ਕਿਵੇਂ ਆਉਂਦਾ ਨਜ਼ਾਰਾ ਮਿੱਟੀ ਦੇ ਖੇਡਣ ਦਾ ਪੂਰਾ? ਲੋਟਣੀ ਜੀ ਕਿਵੇਂ ਖਾਂਦੇ ਹੋ? ਓਏ ਐ ਥੱਲੇ ਨਾ ਪੁੱਤ ਇੱਕ ਦੂਜੇ ਦੇ, ਪਹਿਲਾਂ ਕੱਲਾ ਕੱਲਾ ਖਾ ਕੇ ਦਿਖਾ ਦਿਓ। ਅਮਨੀਤੀ ਕਿਵੇਂ ਕਰਦੀ ਐ? ਖਾ ਕੇ ਦਿਖਾ ਦਿਓ ਕੱਲਾ ਕੱਲਾ।
ਓਏ ਪਰਤਾ ਯਾਰ
ਪੂਰਾ ਨਜ਼ਾਰਾ ਆਉਂਦਾ ਤੁਹਾਨੂੰ ਤਾਂ ਹਨਾ।
ਕੀ ਦੱਬ ਤਾਂ ਲੈਤਾ ਸੀ ਸਾਈਡ ਵਾਲੇ।
ਮੈਂ ਕਿਤੇ ਗੇੜਾ ਲੈ ਆਇਆਗਾ, ਵਗ ਗਿਆ ਸੀ ਕਦੋਂ ਕੋਈ?
ਸਾਡੇ ਜਾਂਦੇ ਨਾਲ ਵਿਆਹ ਹੋਇਆ ਸੀ, ਭਰਾਈ ਲੈਣ ਲੱਗੇ।
ਚਲੋ ਚੱਲ ਕੋਈ ਨਾ, ਮੈਨੂੰ ਐ ਸੀ ਮੈਂ ਕਿਹਾ ਲੈ ਕੇ ਆਉਣਗੇ ਗੇੜਾ।
ਕਿੰਨੇ ਕੁ ਹੋਰ ਪਊ ਅੰਦਰ?
ਹਾਂ ਬਾਹਰ ਹੀ ਬਸ।